ਬਾਕੀ ਜਰੂਰ ਬਾਈ ਵੱਧ ਤੋਂ ਵੱਧ ਵੀਰ ਆਪਣੇ ਉੱਥੇ ਪਹੁੰਚਿਓ ਕਬੂਤਰਬਾਜ਼ ਧਾਲੀਵਾਲ ਪੈਲਸ ਵਿੱਚ। ਉਹਨਾਂ ਨੇ ਆਪਣਾ ਨੰਬਰ ਵੀ, ਕੰਟੈਕਟ ਨੰਬਰ ਦਿੱਤਾ ਵਾ ਪੋਸਟਰ ਪਰ। ਜੇ ਕਿਤੇ ਕੋਈ ਵੀਰ ਤੇ ਨਹੀਂ ਜਾਣ ਦਾ ਕੋਈ ਬਣਦਾ ਸਾਧਨ ਬਣਦਾ, ਉਹਨਾਂ ਨਾਲ ਕੰਟੈਕਟ ਕਰਕੇ ਬੰਦਾ ਉੱਥੇ ਪਹੁੰਚ ਸਕਦਾ। ਬਹੁਤ ਗੱਡੀਆਂ ਗੁੱਡੀਆਂ ਵੀ ਜਾਣੀਆਂ, ਉੱਥੇ ਜਰੂਰ ਪਹੁੰਚੋ ਹਨਾ। ਆਪਣੀ ਬਾਈ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ, ਸ਼ੌਂਕ ਨੂੰ ਸ਼ੌਂਕ ਰੱਖੋ।
ਸ਼ੌਂਕ ਨੂੰ ਸ਼ੌਂਕ ਰਹਿਣ ਦੋ ਵੀਰੇ ਮੇਰੇ।
ਸਤਿ ਸ੍ਰੀ ਅਕਾਲ ਬਾਈ ਜੀ, DILAVER MAHLAN YouTube ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਕੀ ਭਰਾ ਅੱਜ ਆਪਾਂ ਲੈ ਕੇ ਆਏ ਇੱਕ ਥੋੜਾ ਜਿਹਾ ਸੰਦੇਸ਼ ਲੈ ਕੇ ਆਏ ਆ, ਜਿਹੜਾ ਅੱਜ ਕੱਲ੍ਹ ਮਾਹੌਲ ਚੱਲ ਰਿਹਾ ਉਹਦੇ ਅਕੋਰਡਿੰਗ ਵੀਡੀਓ ਬਣਾਉਣੀ ਆਪਾਂ ਨੇ। ਕਈ ਵੀਰ ਆਪਾਂ ਨੂੰ ਫੋਨ ਕਰਕੇ ਵੀ ਕਹਿ ਰਹੇ ਤੇ ਵੀ ਸੁਨੇਹਾ ਲਾਓ ਬਾਈ, ਲਓ ਮਿਲਦੇ ਭਰਾਵਾਂ ਨੂੰ। ਹੋਰ ਬਾਈ ਕਿਵੇਂ ਆ ਜੀ?
ਸਤਿ ਸ੍ਰੀ ਅਕਾਲ ਬਾਈ ਸਾਰੇ ਕਬੂਤਰਬਾਜ਼ ਭਰਾਵਾਂ ਨੂੰ।
ਹਾਂ ਮਿਲੋ ਬਾਈ ਫਤਿਹ ਬੁਲਾਓ ਵੀਰ ਨੂੰ। ਚਾਚਾ ਵੀ ਖੜਿਆ ਆਏ ਅੱਜ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਜੀ, ਦੱਸੋ ਬਾਈ ਅੱਜ ਆਪਾਂ ਜਿਹੜੀ ਅਪੀਲ ਬਾਰੇ ਗੱਲ ਕਰੀ ਤੀ।
ਅਪੀਲ ਤਾਂ ਇਹ ਆ ਬਸ ਵੀ ਇੱਕਣਾ ਬਾਈ ਹੁਣ ਬਾਜ਼ੀਆਂ ਦਾ ਸ਼ੌਂਕ ਆ, ਕਬੂਤਰਾਂ ਦਾ ਸ਼ੌਂਕ ਆ ਜਿਹੜਾ, ਇਹ ਬਾਈ ਸ਼ੌਂਕ ਕਰੋ ਜਿੱਕਣਾ ਹੁਣ ਕੀ ਨਾ
ਯਾਰ kabutar ਉਡਾਓ, ਬਾਜ਼ੀਆਂ ਮੈਂ ਛੱਡੋ, ਘਰ ਛੱਡੋ, ਹਰ ਲੜਾਈਆਂ ਝਗੜੇ ਨਾ ਕਰੋ। ਇਹ ਜਿਹੜਾ ਸ਼ੌਂਕ ਆ, ਸ਼ੌਂਕ ਇਹ ਤਾਂ ਵਧੀਆ ਸ਼ੌਂਕ ਆ, ਕੋਈ ਨਸ਼ਾ ਨਹੀਂ ਕਰਨਾ, ਕੋਈ ਬਾਤ ਨਹੀਂ ਭੈਣ ਚੋ।
ਹੁਣ ਲੜਾਈ ਝਗੜੇ ਦੇ ਮੁੱਦੇ ਨਹੀਂ ਐਡਾ ਵੱਡਾ ਮੁੱਦਾ ਬਣਾ
ਲੜਾਈ ਝਗੜੇ ਮੁੱਦੇ ਲੜ ਕੇ ਆਇਆ, ਜਿਹੜਾ ਬੰਦਾ ਜਿੱਤਦਾ ਉਹਦੀ ਕਿਸਮਤ ਜਿੱਤਦੀ ਆ। ਐ ਲੜਾਈ ਝਗੜਾ ਜਿੱਤਣਾ ਨਾ ਕਰੋ ਕਬੂਤਰਬਾਜ਼ ਕੇ ਕਿਸੇ ਗੱਲ ਯਾਰ।
ਜਿਹੜੀ ਇਹ ਵੀਡੀਓ ਵੂਡੀਓ ਵੀ ਗਲਤ ਪਾ ਦਿੰਦੇ, kabutar ਮਰੇ ਵੇ ਦਿਖਾ ਦਿੰਦੇ ਆ।
ਹਾਂ, ਇਹ ਵੀ ਗਲਤ ਹੈ ਯਾਰ।
ਉਹ ਵੀ ਗਲਤ ਆ, ਕੋਈ ਜਾਨਵਰ ਮਰਿਆ
ਬਾਕੀ ਕਬੂਤਰਾਂ ਨੂੰ ਨਸ਼ਾ ਲਾ ਕੇ ਨਾ ਉਡਾਓ।
ਬਾਈ ਇੱਕ ਗੱਲ ਹੋਰ ਵੀ ਆ,
ਅਸਲਾ ਬਗੈਰ ਨਸ਼ੇ ਤੋਂ ਉੱਡਦਾ ਵੀਰੇ ਉਹ।
ਬਦਾਮ ਅਸੀਂ ਨਹੀਂ ਖਾਂਦੇ, ਬਦਾਮ ਇਹਨਾਂ ਨੂੰ ਖਿਲਾਉਣੇ ਆ, ਵਧੀਆ ਚੀਜ਼ਾਂ ਖਿਲਾਉਣੇ ਆ, ਬਦਾਮ ਮਗਜ ਖਾਂਦੇ ਆ, ਸਰੋਂ ਖਾਂਦੇ ਆ ਠੰਡੀ।
ਗੁੰਗਾ ਧਾਨਾ ਵਿਚਾਰਾ ਇਹ, ਇਹਨਾਂ ਕੇ ਉਹ ਜੀਵ ਹੱਤਿਆ ਨਾ ਕਰੋ, ਠੀਕ ਨਹੀਂ ਬਈ? ਤਾਂ ਕਰਕੇ ਇਹ ਕੰਮ ਖਰਾਬ ਹੁੰਦਾ
ਦੇਖ ਲਓ ਹੁਣ ਆ ਜਿਹੜੀ ਮੀਟਿੰਗ ਰੱਖੀ ਵੀ ਉੱਥੇ ਮੋਗੇ ਧਾਲੀਵਾਲ ਪੈਲਸ ਵਿੱਚ, ਇਹ ਹੁਣ ਇਹਦੇ ਉਹਦੇ ਵਿੱਚ ਰੱਖੀ ਵੀ ਆ, ਹੁਣ ਕਹਿੰਦੇ ਕਬੂਤਰਬਾਜੀ ਬੈਨ ਹੋ ਜਾਣੀ।
ਕਹਿੰਦੇ ਕਬੂਤਰਬਾਜੀ ਬੈਨ ਹੋ ਜਾਣੀ ਵੀ ਕਬੂਤਰਬਾਜ਼ੀਆਂ ਛੁੱਟੇ ਨਹੀਂ ਕਰੂੰਗੀਆਂ। ਅਰੇ ਤਾਂ ਵੀ ਜੇ kabutar ਰੱਖੇ ਪਏ ਰੱਖਣ ਦਾ ਫਾਇਦਾ ਕੀ ਯਾਰ ਫਿਰ ਰੱਖਣਾ?
ਹਾਂ, ਇਹ
ਸਾਡਾ ਸ਼ੌਂਕ ਹੈ ਯਾਰ ਇਹ।
ਬਾਈ ਇੱਕ ਗੱਲ ਹੋਰ ਆ, ਜੇ ਮੰਨ ਲਓ ਇਹ ਬੈਨ ਕਰਦੇ ਤਾਂ ਲੋਕਾਂ ਨੇ ਪਤਾ ਕਿਆ ਕਰਨਾ, ਉਹਦੇ ਵਿੱਚ ਨੁਕਸਾਨ ਇੱਕ ਜਾਨਵਰ ਪੰਛੀ ਦੀ ਮੌਤ ਹੋਣੀ ਆ, ਉਹ ਕਿੱਕਣਾ ਹੋਣੀ ਆ, ਕਿਉਂਕਿ ਜਦੋਂ ਇਹ ਜਾਨਵਰ ਇਹੋ ਜਿਹਾ ਵੀਰੇ, ਇਹ ਬਾਹਰ ਜੰਗਲ 'ਚ ਅਵਾਰਾ ਨਹੀਂ ਰਹਿ ਸਕਦਾ, ਇਹਨੇ ਮਰ ਜਾਣਾ। ਇਹ ਜਿਹੜੇ ਜਾਨਵਰ ਆ ਇਹ ਘਰੇ ਰਹਿ ਸਕਦਾ, ਖੁੱਡਿਆਂ ਦੇ ਵਿੱਚ ਵੱਧਦਾ, ਸੇਵਾ ਦਾਣੇ ਖਾਂਦੇ ਆ, ਬਦਾਮ ਖਾਂਦੇ ਆ, ਕਾਜੂ ਮਗਜ ਸਭ ਕੁਝ ਖਾਂਦੇ ਆ, ਉਰੇ ਸੇਫ ਆ ਇਹ। ਜਿੱਦਣ ਅਸੀਂ ਸਭ ਕਬੂਤਰਬਾਜ਼ਾਂ ਦੇ ਬੈਨ ਕਰਨ ਦੀ ਗੱਲ ਕਹਿੰਦੇ, ਜਿੱਦਣ ਇਹ ਹੋ ਗਿਆ ਕੰਮ ਕਹਿੰਦੇ ਆ ਵੀ ਇਹ ਇਹਨੇ ਮਰ ਜਾਣਾ ਬਾਹਰ, ਕਿੰਨਾ ਪਾਪ ਕਿਹਨੂੰ ਲੱਗਣਾ ਉਹ ਇੰਨਾ। ਉਰੇ ਹੁਣ ਸਾਡੇ ਕੋਲ ਸੇਫ ਆ। ਚਲੋ ਸ਼ੌਂਕ ਜਿਹੜਾ ਕਹਿੰਦੇ ਲੜਾਈ ਝਗੜੇ ਤਾਂ ਅਸੀਂ ਲੋਕਾਂ ਨੂੰ ਕਹਿੰਦੇ ਲੋਕ ਕਰਦੇ ਹਰੇਕ ਬੰਦੇ ਇਦਾਂ ਨਹੀਂ ਹੈਗੇ ਬਾਈ, ਹਰੇਕ ਬੰਦੇ ਚੰਗੇ ਬਹੁਤ ਆ,
ਲੜੋ ਨਾ ਯਾਰ।
ਚੰਗੇ ਵੀ ਆ ਯਾਰ,
ਸਿਆਣੇ ਬੰਦੇ, ਬਜ਼ੁਰਗ ਬੰਦੇ
ਬੰਦਾ ਹੀ ਸਾਰਾ ਕੰਮ ਖਰਾਬ ਕਰ ਦਿੰਦਾ।
ਹਾਂ, ਐ ਤਾਂ ਯਾਰ ਇੱਕ ਬੰਦਾ ਹੁਣ ਗਲਤ ਕੰਮ ਕਰਦਾ ਸਭ ਨੂੰ ਨਹੀਂ ਕਹਿ
ਹੁਣ ਯਾਰ ਜਿਹਨੇ ਉਡਾਉਣਾ ਹੀ ਨਹੀਂ ਘਰ, ਉਹਨੇ ਲੜਨਾ ਹੀ ਆ।
ਉਹਨੇ ਲੜਨਾ ਜਿਹਨੇ ਯਾਰ ਬਾਹਰ ਬਾਜ਼ੀਆਂ ਮੈਂ ਜਾਣਾ ਉਹ ਲੜਦੇ ਨਹੀਂ ਯਾਰ।
ਉਹਨੇ ਲੜਨਾ। ਹਾਂ, ਜਿਹੜੇ ਹੁਣ ਬੰਦੇ ਬਾਜ਼ੀਆਂ 'ਚ ਬਾਈ ਲੜਦੇ ਨਹੀਂ, ਉਹ ਬਣਾ ਕੇ ਰੱਖਦੇ।
ਬਾਹਰ ਬਾਜ਼ੀਆਂ ਮੈਂ ਜਾਣਾ ਉਹ kabutar ਵੀ ਫੋਨ ਕਰਕੇ ਮੋੜਦਾ ਅਗਲੇ ਦਾ। ਜਿਹੜੇ ਬੰਦੇ ਸਮਝਦਾਰ ਨਾਲ ਨਾ kabutar ਬਾਜ਼ੀਆਂ ਮੈਂ ਛੱਡ ਦਿਓ, kabutar ਵੀ ਰੱਖਦੇ ਕਿਸੇ ਦਾ। ਜਿਹੜੇ kabutar ਬਾਹਰ ਬਾਜ਼ੀਆਂ ਮੈਂ ਨਹੀਂ ਜਾਂਦੇ ਹੈਗੇ, ਉਹੀ ਬੰਦੇ kabutar ਫੜ ਕੇ ਲੁਕਾਉਂਦੇ ਆ, ਉਹੀ ਖੁੱਡੇ ਭਰਦੇ ਆ ਲੁਕੋ ਲੁਕੋ ਕੇ, ਬਾਹਰ ਛੱਡਣਾ ਹੈ ਨਹੀਂ, ਫਿਰ ਲੜਨਾ ਲੋਕਾਂ, ਇਹ ਗਲਤ ਹੈ ਯਾਰ।
ਬਾਈ ਇੱਕ ਅੱਧੇ ਬੰਦੇ ਇੱਕ ਅੱਧੇ ਬੰਦੇ ਨਾਲੇ ਜਿਹੜਾ ਇੱਕ ਅੱਧਾ ਬੰਦਾ ਇਹੋ ਜਿਹਾ ਹੁੰਦਾ ਏ, ਉਹੀ ਸਾਰਿਆਂ ਦਾ ਕੰਮ ਖਰਾਬ।
ਬਾਹਰ ਜਾਓ ਬਾਜ਼ੀਆਂ ਵਿੱਚ, ਪਿਆਰ ਮੁਹੱਬਤ ਵੱਧਦਾ ਯਾਰ। ਹੁਣ ਦੁਨੀਆ ਦੇ ਵਿੱਚ ਜਾਉਂਗੇ ਆਪਾਂ ਨੂੰ ਉੱਠਣਾ ਬੈਠਣਾ, ਪਿਆਰ ਮੁਹੱਬਤ ਸਾਰਾ ਕੁਛ, ਸਾਰਾ ਹਰੇਕ ਬੰਦੇ ਸਤਿਕਾਰ ਪਿਆਰ ਮਿਲਦਾ ਆਪਾਂ ਨੂੰ ਯਾਰ।
ਯਾਰ ਹੁਣ ਆ ਜਿੱਕਣਾ ਹੁਣ ਕਈ ਦੇਖਿਆ ਗਰਾਊਂਡ ਦੇ ਵਿੱਚ ਖੇਡਾਂ ਹੁੰਦੀਆਂ, ਕ੍ਰਿਕਟ ਦੀ ਖੇਡ ਆ, ਕਬੱਡੀ, ਖੋ ਖੋ ਆ, ਸਭ ਕੁਝ ਆ। ਇੱਕ ਐਥਲੈਟਿਕ ਕਿਆ ਕਹਿੰਦੇ ਐਥਲੈਟਿਕ, ਹਾਂ, ਐਥਲੈਟਿਕ ਬਾਈ ਖੇਡਾਂ ਇਹਨਾਂ ਦੇ ਵਿੱਚ ਬਾਈ ਕਿਆ ਹਾਂ, ਐਥਲੈਟਿਕ, ਸੌਰੀ ਯਾਰ, ਮੂੰਹ 'ਚ ਨਹੀਂ ਜਾਂਦਾ।
ਐਥਲੈਟਿਕ। ਐਥਲੈਟਿਕ।
ਤੇ ਬਾਈ ਇਹਦੇ ਵਿੱਚ ਪਤਾ ਕਿਆ ਏ, ਇਹ ਨਾ ਬਾਈ ਜਿੱਕਣਾ ਹਾਰ ਬਰਦਾਸ਼ਤ ਕਰਦਾ ਇੱਕ ਖਿਲਾੜੀ, ਜੇ ਦੋ ਭਲਵਾਨ ਢਹਿਣੇ ਨਾ, ਇੱਕ ਹਾਰ ਬਰਦਾਸ਼ਤ, ਨਹੀਂ ਤਾਂ ਫਿਰ ਭਲਵਾਨ ਵੀ ਉੱਥੇ ਅਖਾੜੇ ਦੇ ਵਿੱਚ ਕੱਦੂ ਆੜਾ ਮਚਾ ਦੇਵੇ, ਲੋਕਾਂ ਨੂੰ ਗਾਹ ਪਾ ਦੇਵੇ। ਇਹ ਕੰਮ ਨਾ ਕਰੋ।
ਮਾਰ ਦਿਓ ਬੰਦੇ ਨੂੰ, ਇਹਨੇ ਮੈਨੂੰ ਢਾਇਆ, ਭੈਣ ਚੋ ਮਾਰ ਦੋ ਸਾਲੇ ਨੂੰ।
ਅਸੀਂ ਇਹੋ ਜਿਹੇ ਕੰਮ ਨਹੀਂ ਕਰਨੇ, ਇੱਥੇ ਇੱਕ ਸ਼ੌਕ
ਪਿਆਰ ਮੁਹੱਬਤ ਨਾਲ ਯਾਰ ਸ਼ੌਂਕ।
ਪਿਆਰ ਮੁਹੱਬਤ ਕੇ ਬਾਜ਼ੀਆਂ ਜਿੱਤੋ ਯਾਰ, ਛੱਡੋ, ਜਿੱਤੋ, ਜਿੱਤ ਹਾਰ ਤਾਂ ਯਾਰ।
ਇਹ ਤਾਂ ਆਪਣੀ ਮਿਹਨਤ ਆ ਯਾਰ।
ਮਾਲਕ ਦੇ।
ਜੇ ਬੰਦੇ ਮਾ ਇੰਨਾ ਦਮ ਆ, ਲੜ ਕੇ, ਲੜਨੇ ਨਾਲੋਂ ਆਪਣੀ ਮਿਹਨਤ ਕਰਕੇ ਅੱਗੇ
ਸ਼ੌਂਕ ਪੂਰਾ ਕਰਦੇ ਆ।
ਹਾਂ, ਮਿਹਨਤ ਕਰੋ ਆਪਣੀ, ਸ਼ੌਂਕ ਦਿਖਾਓ।
ਮੈਦਾਨ ਵਿੱਚ ਉਤਰਨਾ ਹੀ ਬਹੁਤ ਬੜੀ ਗੱਲ ਹੁੰਦੀ ਆ।
ਹਾਂ।
ਬਹੁਤ ਬੜੀ ਗੱਲ ਹੁੰਦੀ ਆ।
ਇਹਦਾ ਉਹ ਕੰਮ ਹੋ ਗਿਆ, ਚਲਾਉਂਦਾ ਗੱਡੀ ਆ, ਟੂਲ ਚੱਕੀ ਫਿਰਦਾ ਸਾਈਕਲ ਦੇ।
ਲੜਨਾ ਤਾਂ ਗਲਤ ਹੈ। ਕਬੂਤਰਬਾਜ਼ ਬੰਦਾ ਨਸ਼ਾ ਨਹੀਂ ਕਰੂੰਗਾ ਯਾਰ। ਅਗਰ ਲੋਕਾਂ ਨੇ ਕਬੂਤਰ ਛੱਡ ਤੇ ਚਿੱਟਾ ਸ਼ਰੇਆਮ ਹੋ ਜਾਣਾ ਫਿਰ ਘਰ ਘਰ ਚਿੱਟਾ ਪੀਊਗਾ ਬੰਦਾ।
ਨਸ਼ੇ ਤਾਂ ਬਾਈ ਪਹਿਲਾਂ ਹੀ ਬਹੁਤ ਆ।
ਨਸ਼ਾ ਪਹਿਲੇ ਹੁਣ ਜਿਹੜਾ ਬੰਦਾ
ਬਾਈ ਸਾਡੀ ਇਹ ਇੱਕ ਖੇਡ ਆ, ਅਸੀਂ ਖੇਡ ਨੂੰ ਖੇਡ ਏ ਰੱਖਿਆ ਪਿਆ, ਸਾਡਾ ਕਿਸੇ ਦੇ ਕੋਈ ਬੈਰ ਗਿਲਾ ਨਹੀਂ ਹੈਗਾ, ਠੀਕ ਆ। ਅਸੀਂ ਤਾਂ ਇੱਕ ਇਹ ਜਾਨਵਰ ਦੀ ਸੇਵਾ ਕਰਦੇ ਆ। ਇੱਕ ਸਾਡਾ ਦਾਨ ਪੁੰਨ ਆ, ਨੰਬਰ 1 ਤੇ ਸਾਡਾ ਦਾਨ ਪੁੰਨ।
ਅਸੀਂ ਯਾਰ ਬੱਚਿਆਂ ਨਾਲੋਂ ਵੱਧ ਕੇ ਰੱਖੇ ਪਏ ਆ।
ਕਿਉਂਕਿ ਅਸੀਂ ਦਾਨ ਪੁੰਨ ਏਦਾਂ ਹੈ, ਕਿਉਂਕਿ ਸਵੇਰੇ ਉੱਠ ਕੇ ਅਸੀਂ ਨਿਰਣੇ ਕਾਲਜੇ ਪਹਿਲਾਂ ਆ ਕੇ ਨਾ ਉਹ ਦਾਣਾ ਖਿਲਾਈ ਦਾ।
ਚਾਹ ਵੀ ਕਬੂਤਰ ਦੇ ਗੈਲ ਪੀਂਦੇ ਗਲਾਸ ਆ ਕੇ ਅਸੀਂ ਯਾਰ।
ਹਾਂ, ਇੰਨੀ ਧੁੱਪਾਂ ਦੇ ਵਿੱਚ ਇਹਨਾਂ ਨੂੰ ਪਾਣੀ ਬਦਲਣਾ, ਸਾਡੀ ਮਿਹਨਤ ਸਾਡੀ ਵੀ ਦੇਖੋ ਕਿੰਨੀ ਆ। ਅਸੀਂ ਲੜਾਈ ਝਗੜੇ ਅਸੀਂ ਕਿਸੇ ਕੇ ਨਹੀਂ ਕਰਦੇ, ਪਰ ਲੋਕਾਂ ਨੂੰ ਵੀ ਅਸੀਂ ਕਹਿੰਦੇ ਜਿਹਨਾਂ ਰੱਖੇ ਵੇ ਮੇਰੇ ਵੀਰਾਂ ਨੇ, ਤੇ ਬਾਈ ਆਪਾਂ ਦਾ ਇਹੀ ਮਕਸਦ ਆ ਵੀ ਉਹਨਾਂ ਦੀ ਦੇਖਭਾਲ ਚੰਗੀ ਕਰੋ ਔਰ ਇਹਨਾਂ ਨੂੰ ਖੇਡ ਨੂੰ ਖੇਡ ਤੱਕ ਸੀਮਿਤ ਰਹਿਣ ਦਿਓ, ਅੱਗੇ ਬਹੁਤਾ ਨਾ ਵਧਾਓ, ਠੀਕ ਆ? ਵਧੀਆ ਢੰਗ ਨਾਲ ਖੇਡ।
ਚਲੋ, ਜੇ ਹਾਰ ਹੋ ਜਾਂਦੀ ਆ, ਹਾਰ ਜਿੱਤ ਤਾਂ ਹੁੰਦੀ ਓ ਆ। ਹਾਂਜੀ, ਹਾਂ।
ਉਹ ਹਾਰ ਤੇ ਸਿੱਖਣਾ ਚਾਹੀਦਾ ਵੀ ਮੈਂ ਹਾਰਿਆ ਕਾਹਤੇ ਆ, ਮੈਂ ਜਿੱਤਾਂ।
ਫਿਰ ਉਹਦੇ ਵਿੱਚ ਲੜਾਈ ਝਗੜਾ ਨਹੀਂ ਨਾ ਕਰਨਾ ਚਾਹੀਦਾ ਹੈਗਾ।
ਹਾਰ ਕੇ ਬੰਦਾ ਜਿੱਤਦਾ ਹੈ।
ਹਾਂ।
ਜਿਹੜਾ ਹਾਰ ਨਹੀਂ ਬਰਦਾਸ਼ਤ ਕਰ ਸਕਦਾ, ਉਹ ਜਿੱਤ ਨਹੀਂ ਬਰਦਾਸ਼ਤ ਕਰ ਸਕਦਾ।
ਬਾਕੀ ਜਿਹੜੇ ਕਾਪੀ ਵਾਲੇ ਆ, ਜਿਹੜੇ ਕਾਪੀ ਵਾਲੇ ਵੀਰ ਆ, ਉਹਨਾਂ ਨੂੰ ਵੀ ਚਾਹੀਦਾ ਵੀ ਹਾਂ ਵੀ ਜਿਹੜਾ ਫੈਸਲਾ ਇੱਕ ਤੁਸੀਂ ਕਰਤਾ, ਹਾਂ, ਇਨਸਾਫ ਵਾਲੀ ਬਾਜੀ ਕਰਾਉਣੀ ਚਾਹੀਦੀ ਆ।
ਅਟੈਕ ਹੋ ਜਾਣਾ ਉਹਨੂੰ।
ਕਾਪੀ ਦੇ ਸਿਰ ਪਰ ਸਾਰਾ ਕੰਮ ਚੱਲਦਾ ਹੁੰਦਾ। 100 ਬੰਦਾ ਆਉਂਦਾ ਬਾਜੀ ਵਿੱਚ, ਉਹ ਕਾਪੀ ਦੇ ਸਿਰ ਪਰ ਚੱਲਦਾ। ਹੁਣ
ਹਾਂ, ਕਾਪੀ ਵਾਲੇ ਇਨਸਾਫ ਹੋਣਾ ਚਾਹੀਦਾ।
ਆਪਣੇ ਬੰਦੇ ਦਾ ਕਬੂਤਰ ਦਿਖਾਉਂਦੇ ਨਹੀਂ ਹੈਗੇ।
ਹਾਂ।
ਉਹ ਤਾਂ ਕਹੀ ਨਾ ਫਲਾਣਾ ਦਾ ਫਿਰਦਾ, ਦਿਖਾਉਂਦੇ ਹੈ ਨਹੀਂ।
ਕਾਪੀ ਵਾਲੇ ਵੀਰਾਂ ਨੂੰ ਵੀ ਬਾਈ।
ਮੈਂ ਤੁਹਾਨੂੰ ਇੱਕ ਹੋਰ ਦੱਸਦਾ ਹਾਸੇ ਵਾਲੀ ਗੱਲ, ਚਾਚੇ ਨੇ ਅਸੀਂ ਛੱਡੇ ਆ, ਦੇਖੋ ਇੱਕ ਗੱਲ ਆ ਸੱਚੀ ਜਿਹੜੀ ਕੋਈ ਕਹਿੰਦਾ ਨਹੀਂ ਇਹ ਗੱਲ, ਅਸੀਂ ਛੱਡੇ ਆ, ਸਾਡੇ ਭੱਜੇ ਆ, ਸਾਨੂੰ ਬੰਦੇ ਚਾਚੇ ਨੂੰ ਏਦਾਂ ਵੀ ਫੋਨ ਆਇਆ ਕਿ ਚਾਚੇ ਸਾਡੇ ਕਬੂਤਰ ਤੁਰਦੇ, ਕਿਆ ਕਰੀਏ, ਠੀਕ ਆ, ਕਿਉਂਕਿ ਸਾਡੀ ਵੀਡੀਓ ਬਣਦੀ ਯੂਟਿਊਬ। ਅਸੀਂ ਚਾਚਾ ਉਲਟਾ ਐਂ ਕਹਿੰਦਾ ਤਾ, ਕਹਿੰਦਾ ਬਾਈ ਸਾਡੇ ਤਾਂ ਆਪ ਭੱਜ ਗਏ, ਕਹਿੰਦਾ ਅਸੀਂ ਤੁਹਾਨੂੰ ਕਿਆ ਦੱਸੀਏ ਇਹਦੇ ਬਾਰੇ।
ਗੱਲ ਸਹੀ ਆ ਯਾਰ, ਅਸੀਂ ਸੱਚ ਬੋਲਦੇ ਆ।
ਫਿਰ ਉੱਥੇ ਸਾਡੀ ਕੋਈ ਆਕੜ ਤਾਂ ਨਹੀਂ ਤੀ ਹੈਗੀ, ਅਸੀਂ ਕਹਿੰਦਾ ਲੈ ਲੈ ਸਾਡਾ ਕਿੱਥੇ, ਚੌੜਾ ਹੋ ਕੇ ਕਹਿੰਦਾ ਸਾਡੇ ਵਰਗੇ ਨਹੀਂ।
ਬਾਈ, ਜੇ ਸਾਡਾ ਕਬੂਤਰ ਭੱਜਦਾ ਜਿਹੜਾ ਸਾਡਾ ਕਬੂਤਰ ਬੈਠਦਾ ਬੈਠਦਾ, ਜਿਹੜਾ ਸਾਡਾ ਕਬੂਤਰ ਜਿੱਤਦਾ ਜਿੱਤਦਾ ਸੀ।
ਅਸੀਂ ਸੱਚ ਦੱਸਿਆ। ਅਸੀਂ ਜੇ ਮੰਨ ਕੇ ਚਲੋ ਸਾਡਾ ਬੇਈਮਾਨੀ ਕਰਕੇ ਕਬੂਤਰ ਜਿੱਤ ਗਿਆ, ਸਾਡੇ ਦਿਲ ਨੂੰ ਤਾਂ ਪਤਾ ਵੀ ਆ, ਅਸੀਂ ਤਾਂ ਉਂਝੋਂ ਕਬਾੜ ਭਰਿਆ ਹੋਇਆ, ਬੇਈਮਾਨੀ ਕਰੀ ਆ।
ਸੱਚ ਬੋਲ ਕੇ ਵੀਡੀਓ ਪਾਉਂਦੇ ਆ ਅਸੀਂ।
ਉਹ ਤਾਂ ਸਾਨੂੰ ਪਤਾ ਹੈ ਵੀ ਸਾਡੀ ਮਿਹਨਤ ਤਾਂ ਕੁਛ ਵੀ ਨਹੀਂ ਹੈਗੀ, ਆਪਣੀ ਮਿਹਨਤ ਕਰਕੇ ਅੱਗੇ ਆਓ।
ਬਾਕੀ ਯਾਰ, ਜੇ ਕਿਸੇ ਬੰਦੇ ਨੂੰ ਕਬੂਤਰ ਦੇਣਾ ਵੀ ਆ, ਮੈਂ ਕਦੇ ਕਬੂਤਰ ਮਾੜਾ ਨਹੀਂ ਦਿੰਦਾ ਕਿਸੇ ਨੂੰ ਵੀ ਮੈਂ। ਕੀ ਬਾਹਰ ਅਗਲੇ ਜਦ ਕਬੂਤਰ ਨੂੰ ਮੇਰੇ ਨੂੰ ਅਗਲਾ ਦਾਣੇ ਪਾਉਂਦਾ ਨਾ, ਪਤਾ ਇਹ ਕਹਿੰਦਾ, ਉਹ ਚਾਚੇ ਵਾਲਾ ਲਿਆ ਕੱਢ ਕੇ, ਚਾਚੇ ਵਾਲਾ। ਜੇ ਉਡਾਉਣਾ ਵੀ ਆ ਕਬੂਤਰ ਮੇਰਾ ਚੱਕ ਕੇ, ਅਗਲਾ ਚਾਚੇ ਵਾਲਾ ਲਿਆ। ਇੰਨਾ ਮੇਰੇ ਕਬੂਤਰ ਦਾ ਨਾਂ ਨਹੀਂ ਆਊਗਾ ਜਿੰਨਾ ਮੇਰਾ ਨਾਂ ਆਊਗਾ। ਪਹਿਲਾਂ ਮੈਂ ਹਰੇਕ ਬੰਦੇ ਨੂੰ ਵਧੀਆ ਕਬੂਤਰ ਦਿੰਦਾ ਦੇਣੇ ਵਾਲਾ, ਜਿਹੜਾ ਮੇਰੇ ਤੇ ਲੈਣ ਵੀ ਆਉਂਦਾ। ਕੀ ਅਗਲੇ ਜਾਂ ਉਡਾਊਂਗਾ ਵੀ ਕਬੂਤਰ, ਪਹਿਲਾਂ ਚਾਚੇ ਵਾਲਾ ਕੱਢ ਉਡਾਈਏ ਯਾਰ।
20 ਵਾਰ।
ਅਗਲਾ ਮਾੜੀ ਚੀਜ਼ ਉਡਾਊਂਗਾ, ਅਗਲਾ ਸ਼ੌਂਕ ਵੀ ਬਣਦਾ ਅਗਲੇ ਦਾ।
ਹੋਊਗਾ ਕਬੂਤਰ ਦੇ ਗੈਲ, ਮੈਂ ਵਧੀਆ ਕਬੂਤਰ ਦਿੰਦਾ ਅਗਲੇ ਨੂੰ।
ਨਾਲੇ ਵੀਰੇ, ਇੱਕ ਪਤਾ ਕਿਆ ਚੱਕਰ ਆ, ਮਾੜੀ ਚੀਜ਼ ਰੱਖਦਾ ਕੋਈ ਯਾਰ? ਤੁਸੀਂ ਆਪ ਸੋਚੋ ਪਹਿਲਾਂ, ਤੁਸੀਂ ਸਿਆਣੇ ਆ ਸਾਰੇ। ਹੁਣ ਮੈਂ ਤੂੰ ਰੱਖੇ ਵੇ ਬਾਈ, ਤੈਂ ਕੋਈ ਮਾੜੇ ਰੱਖੇ ਵੇ? ਤੈਂ ਆਪਣੇ ਵੱਲ ਤੇ ਤੈਨੇ ਵਧੀਆ ਹੀ ਰੱਖੇ ਵੇ
ਯਾਰ। ਮੈਂ ਬੱਚੇ ਕਢਾਏ ਤੇ, 30 ਬੱਚੇ ਕਢਾਏ ਤੇ ਮੈਂ ਐਸਾ ਪਿਛਲੇ ਹੁਣ ਸੀਜ਼ਨ 'ਚ 30 ਬੱਚੇ ਕਢਾਏ ਤੇ ਸਿਆਲ ਵਿੱਚ ਬਾਜ਼ੇ ਸ਼ੁਰੂ ਹੋਣ ਤੇ ਪਹਿਲੇ ਹੀ ਮੇਰੇ ਕੋਲ ਤੇ ਪਠਾਨਕੋਟ ਦਾ ਬਾਬਾ ਕਬੂਤਰ ਲੈ ਗਿਆ ਮੇਰੇ ਤੇ ਬੱਚੇ। 15 ਬੱਚੇ ਲੈ ਗਿਆ ਮੇਰੇ ਤੇ ਉਹ। ਉਹ ਮੈਨੂੰ ਹੁਣ ਵੀ ਫੋਨ ਕਰਦਾ ਹੈ।
ਕਈ ਵਾਰੀ ਏਦਾਂ ਹੋ ਜਾਂਦਾ
ਜਿਹੜੇ ਮੈਂ ਲੈ ਗਿਆ ਸਾਰੇ ਵਧੀਆ, ਮੈਨੂੰ ਦੁਬਾਰੇ ਦੇ ਕਬੂਤਰ।
ਕਈ ਵਾਰ ਏਦਾਂ ਹੋ ਜਾਂਦਾ, ਹੁਣ ਮੇਰੇ ਕੋਲ ਨਹੀਂ ਉੱਡਦੇ, ਤੇਰੇ ਕੋਲ ਉੱਡ ਜਾਂਦੇ ਆ।
6 ਬਾਜੇ 6 ਬਾਜੇ ਛੱਟਿਆ ਮੈਂ, ਬੱਚੇ ਹਾਲੇ ਹਲਾਏ ਹੋਤੇ ਉਹ ਜਿਹੜੇ ਮੇਰੇ ਕੋਲ ਵਧੀਆ ਬੱਚੇ ਸਾਰੇ ਲੈ ਗਿਆ।
ਯੂਪੀ ਦੇ ਵੀ ਤਾਂ ਲੈ ਕੇ ਗਏ ਤੇ ਉਹਨਾਂ ਕੋਲ ਉੱਡਦੇ, ਉਹ ਪੰਜ ਜਿੱਤ ਗਏ।
ਯੂਪੀ ਵਾਲੇ ਪੰਜ ਬਾਜੀ ਜਿੱਤ ਗਏ, ਹਾਂ।
ਉਹ ਪੰਜ ਛੇ ਜਿੱਤ ਗਏ। ਸਾਡੇ ਕੋਲ ਸਾਲੇ
ਦਿੱਲੀ ਵਾਲੇ ਲੈ ਗਏ ਸੱਤ।
ਕਿਸਮਤ ਵੀ ਹੁੰਦੀ ਬਾਈ, ਕਿਸਮਤ ਵੀ ਹੁੰਦੀ।
ਉਹ ਜਿੱਤ ਗਏ। ਕਿਸਮਤ ਆ ਯਾਰ।
ਬਾਕੀ ਬਾਈ।
ਬਾਈ, ਉਹ ਕਹਿੰਦੇ ਇਹ ਕੋਈ ਜੂਆ ਨਹੀਂ ਹੈਗਾ, ਇਹ ਕੋਈ ਉਹ ਨਹੀਂ ਹੈਗਾ, ਇਹ ਇੱਕ ਸਾਡੀ ਨਾ, ਸਾਡੀ ਖੇਲ ਆ ਇੱਕ।
ਖੇਲ ਆ।
ਜਿੱਕਣਾ ਕਿ ਅਸੀਂ ਵੀਰੇ,
ਕਬੱਡੀ ਵੀ ਤਾਂ ਚੱਲਦੀ ਹੋਰ ਵੀ ਕ੍ਰਿਕਟ ਵੀ ਚੱਲਦੀ ਆ, ਇਹ ਵੀ ਤਾਂ ਇੱਕ ਸ਼ੌਂਕ ਆ ਕਬੂਤਰਬਾਜ਼ੀ।
ਅਸੀਂ ਨਸ਼ੇ ਤੋਂ ਸਾਰੇ ਮੁੰਡੇ ਬਚੇ ਹੋਏ ਆ, ਕਿਉਂਕਿ ਅਸੀਂ ਕੰਮ ਕਾਰ ਕਰਦੇ, ਅਸੀਂ ਐਦਾਂ ਨਹੀਂ ਆ ਕਬੀਲਦਾਰ ਬੰਦੇ, ਅਸੀਂ ਕੰਮ ਕਾਰ ਕਰਦੇ, ਆਪਣਾ ਘਰ ਵੀ ਚਲਾਉਂਦੇ ਆ ਤੇ ਇੱਕ ਸਾਈਡ ਸ਼ੌਂਕ ਆ ਸਾਡਾ। ਇਹ ਸ਼ੌਂਕ ਦੇ ਵਿੱਚ ਅਸੀਂ ਆਏ ਆ, ਵਿਹਲੇ ਟਾਈਮ ਸਾਡਾ ਦਿਮਾਗ ਹੋਰ ਪਾਸੇ ਗਲਤ ਪਾਸੇ ਨਹੀਂ ਜਾਂਦਾ, ਕਿਉਂਕਿ ਅਸੀਂ ਆਪਣਾ ਸਹੀ ਪਾਸੇ ਦਿਮਾਗ ਲੱਗਿਆ ਹੋਇਆ। ਚਲੋ ਇੱਕ ਸਾਡੀ ਕੰਮ ਕਰਕੇ ਆਉਂਦੇ ਆ।
ਅਸੀਂ ਸਾਰੇ ਯਾਰ ਦਿਹਾੜੀ ਵਾਲੇ ਬੰਦੇ ਆ, ਅਸੀਂ ਆਪਣਾ ਆਪਣਾ ਕੰਮ ਕਰਦੇ ਆ।
ਅਸੀਂ ਆਪਣਾ ਕੰਮ ਹੱਥ ਦਾ ਸਾਡਾ ਆਪਣਾ ਹੈ।
ਅਸੀਂ ਹੱਥ ਦੇ ਕਾਰੀਗਰ ਆ। ਅਸੀਂ ਕੰਮ ਛੱਡ ਕੇ ਆਪਣਾ ਕਬੂਤਰਾਂ ਦੀ ਕੇਅਰ ਕਰਦੇ ਆ।
ਅਸੀਂ ਕੋਈ ਨਸ਼ੇ ਅਸੀਂ ਕਿਸੇ ਕੇ ਲੜਦੇ ਨਹੀਂ ਹੈਗੇ, ਅਸੀਂ ਸਭ ਕੇ ਪਿਆਰ ਬਣਾਇਆ ਹੋਇਆ।
ਬਾਜੀ ਵੀ ਅਸੀਂ ਕੰਮ ਛੱਡ ਕੇ ਜਾਂਦੇ ਆ।
ਯੂਟਿਊਬ ਦੁਆਰਾ ਸਾਡੇ ਸਾਰੇ ਫੈਨ ਆ, ਕਿਉਂਕਿ ਸਾਡੇ ਕੇ ਪਿਆਰ
ਅਸੀਂ ਪਿੰਡ 'ਚ ਵੀ ਕਿਸੇ ਦਾ ਕਬੂਤਰ ਨਹੀਂ ਰੱਖਦੇ ਯਾਰ। ਜੇ ਕਿਸੇ ਦਾ ਕਬੂਤਰ ਆ ਜਾਵੇ ਫਿਰ ਤਾਂ ਅਸੀਂ ਪਹਿਲਾਂ ਦੇ ਕਿ ਅਸੀਂ ਕਿਸੇ ਦੇ ਕਬੂਤਰ ਨੂੰ ਦਾਣੇ ਕਿਉਂ ਪਾਈਏ? ਜਾਂ ਸਾਡੇ ਕੋਲ ਮਾਲਕ ਦੀ ਕਿਰਪਾ ਨਾਲ ਵਧੀਆ ਕਬੂਤਰ ਸਾਡੇ ਕੋਲ ਹੈਗੇ, ਅਸੀਂ ਦੂਏ ਦੇ ਕਬੂਤਰ ਕੋਈ ਰੱਖੀਏ ਵਿੱਚ? ਅਸੀਂ ਲੜਾਈ ਕਿਸੇ ਦਾ ਕਬੂਤਰ
ਅਸੀਂ ਨਹੀਂ ਲੜਦੇ ਕਿਸੇ।
ਬਾਕੀ ਬਾਈ ਇੱਕ ਬਾਈ ਸਾਰੇ ਵੀਰ ਜਿੰਨੇ ਵੀ ਆਪਣੇ ਭਰਾ ਆਪਾਂ ਨੂੰ ਦੇਖਦੇ ਆ ਨਾ, ਹੱਥ ਬੰਨ੍ਹ ਕੇ ਬਾਈ ਸਾਰੇ ਅੱਗੇ ਰਿਕੁਐਸਟ ਆ
ਲੋਕਾਂ ਨੂੰ ਵੀ ਕਹਿੰਦੇ ਨਾ ਲੜੋ।
ਵੀ ਲੜੋ ਨਾ ਵੀਰੇ।
ਨਾ ਲੜੋ ਕਿਸੇ ਨਾਲ ਵੀਰੇ, ਸ਼ੌਂਕ ਕਰੋ। ਬਾਕੀ ਬਾਈ 20 ਤਰੀਕ ਨੂੰ ਮੀਟਿੰਗ ਰੱਖੀ ਵੀ ਆ
ਧਾਲੀਵਾਲ ਪੈਲਸ ਮੋਗੇ ਕੋਲ।
ਉੱਥੇ ਮੇਰਾ ਵੀਰ ਜ਼ਰੂਰ ਪੁੱਜਿਓ।
ਉੱਥੇ ਜਿਹੜਾ ਵੀ ਵੀਰ ਟਾਈਮ ਚੋਂ ਟਾਈਮ ਕੱਢ ਕੇ ਬਾਈ ਆਪਣਾ ਜ਼ਰੂਰ ਪਹੁੰਚੇ।
ਆਪਣੇ ਸ਼ੌਂਕ ਨੂੰ ਆਪਣੇ ਸ਼ੌਂਕ ਨੂੰ ਬਚਾਓ।
ਬਾਜ਼ੀਆਂ ਬੰਦ ਨਹੀਂ ਹੋਣੀਆਂ ਚਾਹੀਦੀਆਂ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਸਰਕਾਰ ਅੱਗੇ ਵੀ, ਇਹ ਬਾਜ਼ੀਆਂ ਬੰਦ ਨਹੀਂ ਹੋਣੀਆਂ ਚਾਹੀਦੀਆਂ। ਇਹ ਸਾਡੇ ਗਰੀਬਾਂ ਦਾ ਸ਼ੌਂਕ ਆ, ਸਾਨੂੰ ਇਹੀ ਆ, ਸਾਡੇ ਕੋਲ ਕੁਛ ਨਹੀਂ ਹੈਗਾ।
ਅਸੀਂ ਘੋੜਾ ਨਹੀਂ ਪਾਲ ਸਕਦੇ ਜਿੰਨਾ ਕੁ
ਘੱਟੋ ਘੱਟ ਚਲੋ ਜ਼ਿਆਦਾ ਨਹੀਂ ਨਾ ਬੰਦਾ
ਸਾਡਾ ਸ਼ੌਂਕ ਬਰਕਰਾਰ ਰਹਿਣਾ ਚਾਹੀਦਾ।
ਨਸ਼ੇ ਪੱਤੇ ਤੋਂ ਬਚਿਆ ਰਹਿੰਦਾ।
ਨਸ਼ੇ ਪੱਤੇ ਤੋਂ ਬਚੇ ਵੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ, ਗੌਰਮੈਂਟ ਨੂੰ ਵੀ।
ਹਾਂ, ਸਰਕਾਰ ਨੂੰ ਵੀ ਬੇਨਤੀ ਬਾਈ, ਅਪੀਲ ਆ ਸਾਰੇ ਜਿਹੜੇ ਵੀਰ ਆਪਾਂ ਨੂੰ ਦੇਖਦੇ ਵੀ ਆ, ਉਹਨਾਂ ਨੂੰ ਵੀ ਬਾਈ
ਵੀ ਇਹ ਸਾਡੀ ਬਾਜ਼ੀਆਂ ਬੰਦ ਨਾ ਕਰੋ।
ਵੀ ਜਿਹੜੇ ਮੋਗੇ ਦੇ ਆਸ-ਪਾਸ ਆ, ਨੇੜੇ ਤੇੜੇ ਆਪਣੀ ਵੀਡੀਓ ਦੇਖਦੇ ਵੀਰ, ਜਰੂਰ ਪਹੁੰਚੋ ਯਾਰ, ਸ਼ੌਂਕ ਨੂੰ ਬਚਾਓ ਆਪਣੇ ਨੂੰ।
ਵੀ ਵੀਰੇ, ਇੱਕ ਹੱਥ ਬੰਨ੍ਹ ਕੇ ਇਹ ਮੇਰੇ ਆਪਣੇ ਵੀਰਾਂ ਨੂੰ ਵੀ ਬੇਨਤੀ ਆ ਵੀ ਯਾਰ ਲੜਾਈਆਂ ਝਗੜੇ ਨਾ ਕਰੋ।
ਹਾਂ, ਵੀ ਚਲੋ ਜੇ ਹਾਰ ਹੋਈ ਆ ਤਾਂ ਹਾਰ ਨੂੰ ਬਰਦਾਸ਼ਤ ਕਰੋ, ਅਗਲੀ ਵਾਰੀ ਆਪਣਾ ਸ਼ੌਂਕ ਤੁਸੀਂ ਹਾਂ।
ਫੇਰ ਸਹੀ। ਲੜਾਈ ਨਾ ਕਰੋ ਵੀਰ।
ਨਹੀਂ, ਜਿਹੜੇ ਖਿਲਾੜੀ ਆ, ਵਧੀਆ ਖਿਲਾੜੀ ਆ।
ਇਹ ਸਾਡਾ ਜਿਹੜਾ ਸ਼ੌਂਕ, ਆਪਣਾ ਸ਼ੌਂਕ ਬਰਕਰਾਰ ਰਹਿਣਾ ਚਾਹੀਦਾ ਯਾਰ।
ਤਾਂ ਹੁਣ ਜਿਹੜੇ ਇੱਕ ਅੱਧਾ ਸ਼ਰਾਰਤੀ ਅਨਸਰ ਹੁੰਦੇ ਵਿੱਚ ਖਰਾਬ ਕਰ ਦਿੰਦੇ ਆ, ਵੀ ਉਹਦਾ ਧਿਆਨ ਰੱਖੋ, ਇਹੋ ਜਿਹੇ ਕੰਮ ਨਾ ਕਰੋ। ਬਾਕੀ ਜਰੂਰ ਬਾਈ ਵੱਧ ਤੋਂ ਵੱਧ ਵੀਰ ਆਪਣੇ ਉੱਥੇ ਪਹੁੰਚਿਓ ਕਬੂਤਰਬਾਜ਼ ਧਾਲੀਵਾਲ ਪੈਲਸ ਵਿੱਚ। ਉਹਨਾਂ ਨੇ ਆਪਣਾ ਨੰਬਰ ਵੀ, ਕੰਟੈਕਟ ਨੰਬਰ ਦਿੱਤਾ ਵਾ ਪੋਸਟਰ ਪਰ, ਜੇ ਕਿਸੇ ਕੋਈ ਵੀਰ ਤੇ ਨਹੀਂ ਜਾਣ ਦਾ ਕੋਈ ਬਣਦਾ ਸਾਧਨ ਬਣਦਾ, ਉਹਨਾਂ ਨਾਲ ਕੰਟੈਕਟ ਕਰਕੇ ਬੰਦਾ ਉੱਥੇ ਪਹੁੰਚ ਸਕਦਾ। ਬਹੁਤ ਗੱਡੀਆਂ ਗੁੱਡੀਆਂ ਵੀ ਜਾਣੀਆਂ, ਉੱਥੇ ਜਰੂਰ ਪਹੁੰਚੋ, ਹਨਾ। ਆਪਣੀ ਬਾਈ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ, ਸ਼ੌਂਕ ਨੂੰ ਸ਼ੌਂਕ ਰੱਖੋ।
ਸ਼ੌਂਕ ਨੂੰ ਸ਼ੌਂਕ ਰਹਿਣ ਦਿਓ ਵੀਰੇ ਮੇਰੇ।
ਹਾਂ, ਗਾਹਾਂ ਨੂੰ ਵੀ ਚਲੋ ਹੁਣ ਬੰਦੇ ਨੇ ਛੱਡਣੇ ਆ ਜਿਹਨੇ ਹੁਣ
ਹਰੇਕ ਬੰਦਾ ਯਾਰ ਪੈਸੇ ਲਾ ਕੇ kabutar ਲਿਆਉਂਦਾ ਹੈ ਬਾਈ, ਉਹ ਉਡਾਈ ਉਡਾਉਣ ਨੂੰ ਲਿਆਉਂਦਾ ਯਾਰ।
ਦੇਖੋ, ਪਹਿਲਾਂ ਤਾਂ ਬੰਦਾ ਆਪਣਾ ਪੈਸੇ ਦਾ ਅਰੇਂਜਮੈਂਟ ਕਰਦਾ ਛੱਡਣ ਨੂੰ, ਪਹਿਲਾਂ ਤਾਂ ਮਿਹਨਤ ਕਰਦਾ, ਨੰਬਰ 1, ਬੱਚਾ ਪਾਲ ਕੇ ਮਿਹਨਤ ਕਰਦਾ, ਸਾਰਾ ਸਿਆਲ ਉਹਨੂੰ ਖਿਲਾਈ ਜਾਂਦਾ ਘਰਾਂ ਬੈਠੇ ਨੂੰ। ਫਿਰ ਬਦਾਮ ਕਿੰਨੇ ਮਹਿੰਗੇ ਆ, ਹੈਂ, ਕਾਜੂ ਮਗਜ ਸਭ ਕੁਝ ਪੈਂਦਾ ਹੈ। ਫਿਰ ਉਸ ਤੋਂ ਬਾਅਦ ਵਿਚਾਰਾ ਪਲੇਅਰ ਬਣਾ ਕੇ ਉਹਨੂੰ kabutar ਨੂੰ ਇੱਕ ਉਹਨੂੰ ਮੈਦਾਨ ਵਿੱਚ, ਗਰਾਊਂਡ ਵਿੱਚ ਲੈ ਕੇ ਜਾਂਦਾ। ਉਹ ਗਰਾਊਂਡ ਦੇ ਵਿੱਚ ਜਾ ਕੇ ਜੇ ਉੱਥੇ ਉਹਦੇ ਕੋਲ ਧੋਖਾ ਹੁੰਦਾ ਵੀਰੇ, ਬਹੁਤ ਔਖਾ ਯਾਰ, ਗਰੀਬ ਬੰਦਾ ਹੁੰਦਾ ਕੋਈ। ਇਹ ਗੱਲਾਂ ਨੂੰ ਨਾ ਤੁਸੀਂ ਮੈਟਰ ਰੱਖਿਓ, ਦਿਮਾਗ 'ਚ ਰੱਖਿਓ ਬਈ, ਜਾਣੀ ਕਿ ਇਹ ਗੱਲਾਂ ਨੂੰ ਵੀਰੇ ਤੁਸੀਂ ਨਾ ਆਪਣੇ ਦਿਮਾਗ 'ਚ ਬਸਾਲ ਕੇ ਰੱਖਣੀ ਹੈ, ਘਰ ਬਣਾਉਣਾ ਇੱਕ, ਐਂ ਨਹੀਂ ਹੈਗਾ ਵੀ ਸੁਣ ਕੇ ਇੱਧਰ ਨੂੰ ਕੱਢ, ਠੀਕ ਆ।
ਬਾਕੀ ਕਾਪੀ ਵਾਲੇ ਵੀਰਾਂ ਨੂੰ ਮੇਰੀ
ਨਾਲੇ ਕਾਪੀ ਵਾਲੇ ਵੀਰਾਂ ਨੂੰ ਇਨਸਾਫ ਕਰਨਾ ਚਾਹੀਦਾ। ਕਾਪੀ ਵਾਲੇ ਵੀਰ ਸੋਚਦੇ ਆ ਵੀ ਜਿਹੜੇ ਵਧੀਆ ਖਿਡਾਰੀ ਆ।
ਬਗੈਰ ਮਤਲਬ ਤੇ ਕਿਸੇ ਦਾ kabutar ਨਹੀਂ ਪਾਉਣਾ ਚਾਹੀਦਾ। ਉਹ ਲਿਹਾਜ਼ ਦੇ ਵਿੱਚ ਇੱਕ ਦੂਏ ਬੰਦੇ ਦਾ kabutar ਦਿਖਾਉਂਦੇ, ਉਹਨੂੰ ਕਹਿੰਦੇ ਉੜਦਾ ਹੈ, ਉੜਦਾ।
ਹਾਂ, ਐਂ ਨਹੀਂ ਕਰਨਾ ਚਾਹੀਦਾ।
ਉਹਨਾਂ ਦੀ ਵੀ ਬਹੁਤ ਭਾਰੀ ਗਲਤੀ ਹੈ।
ਹਾਂ, ਵੀ ਜਿਹੜੇ ਵੀਰ ਸ਼ੌਂਕ ਇਨਸਾਫ ਕਰਾਓ ਜਿਹੜੇ ਬੰਦੇ ਨੇ ਵਿਚਾਰੇ ਮਿਹਨਤ ਕਰਦੇ ਆ।
ਕਾਪੀ ਉਹ ਫੜ ਲਈ, ਇਨਸਾਫ ਕੇ ਬਾਜੀ ਹੁੰਦਾ ਕਾਪੀ ਵਾਲਾ ਹਮੇਸ਼ਾ ਵਾਸਤੇ ਨਹੀਂ, ਲੜਾਈ ਨਹੀਂ ਹੁੰਦੀ ਬਾਜੀ 'ਚ।
ਹਾਂ, ਇਹ ਗੱਲ ਪੱਕੀ ਆ। ਇਨਸਾਫ ਜੇ ਉਹ ਸਹੀ ਬਾਜੀ ਕਰਾਵੇ, ਸਾਫ਼ ਬਾਜੀ ਕਰਾਵੇ, ਫਿਰ ਹੋ ਨਹੀਂ ਸਕਦੀ।
ਹਾਂ।
ਯਾਰ ਜਿਹਦਾ ਗਲਤ ਆ, ਕੱਟੋ।
ਕੱਟੋ ਯਾਰ।
ਜਿਹੜਾ ਮਰਜ਼ੀ।
ਜਿਹੜਾ ਉੜਦਾ ਉਹਦਾ ਕੱਟੋ, ਜੇ ਨਹੀਂ ਉੜਦਾ ਤਾਂ ਜਿਹੜਾ ਬੈਠ ਗਿਆ ਉਹਦਾ ਕੱਟ ਦੋ।
ਹਾਂ, ਚਾਹੇ ਤੁਹਾਡਾ ਮੁਲਾਹਜ਼ੇਦਾਰੀ ਹੈਗੀ ਚਾਹੇ ਨਹੀਂ।
kabutar ਨੂੰ ਕੱਢ ਦਿੰਦੇ ਬਾਹਰ। ਹਾਂ। ਕੱਲੇ ਜਿਹਾ ਬੁੜ੍ਹਾ ਜਿਹਾ ਦੇਖ ਕੇ ਊਈਓ ਕੱਢ ਦੇਣਾ, ਕਾਪੀ ਵਾਲੇ ਕੱਢ ਦਿੰਦਾ ਵੀ ਬਾਬੇ ਤੇਰਾ ਪੰਜਾ ਮਾਰ ਕੇ ਆ ਗਿਆ। ਊਈਓ ਕਹਿੰਦੇ ਨੇ ਟੱਚ ਮਾਰ ਕੇ ਆ ਗਿਆ ਬਾਬੇ ਤੇਰਾ। ਅਸੀਂ ਫੇਰ ਕਹਿੰਦੇ ਨੇ ਕੋਈ ਨਾ ਚੱਲ ਭਾਈ।
ਹਾਂ, ਐਂ ਨਹੀਂ ਨਾ ਕਰਨਾ ਚਾਹੀਦਾ। ਨਹੀਂ, ਇਨਸਾਫ ਕਰਨਾ ਚਾਹੀਦਾ।
ਠੀਕ ਆ ਬਾਈ, ਇੰਨੀ ਕੁ ਬੇਨਤੀ ਕਬੂਲ ਕਰਿਓ।
ਕਬੂਲ, ਹੱਥ ਬੰਨ੍ਹ ਕੇ ਬਾਈ ਬੇਨਤੀ ਕਬੂਲ ਕਰਿਓ ਬਾਈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਮੇਰੇ ਵੀਡੀਓ ਦੇਖਦੇ ਸਾਰੇ ਵੀਰਾਂ ਨੂੰ ਮੇਰੀ ਸਤਿ ਸ੍ਰੀ ਅਕਾਲ।
ਧੰਨਵਾਦ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।